ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਲਾਬ ਜਾਮਣਾਂ ਬਣਾਵਾਂਗੇ ਸੂਜੀ ਵਾਲੀਆਂ ਤੇ ਸੁੱਕੇ ਮਿਲਕ ਪਾਊਡਰ ਨਾਲ। ਤੇ ਗੁਲਾਬ ਜਾਮਣਾਂ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵਧੀਆ ਸੌਖੇ ਤਰੀਕੇ ਨਾਲ ਵਧੀਆ ਬਣਾਵਾਂਗੇ। ਦੇਸੀ ਘਿਓ 'ਚ ਬਣਾਵਾਂਗੇ ਆਪਾਂ ਘਰ ਦੇ 'ਚ ਆਪਣੇ 'ਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਪਸੰਦ ਆਵੇ ਤਾਂ ਲਾਈਕ ਕਰਨਾ। ਚਲੋ ਜੀ, ਆਪਾਂ ਗੁਲਾਬ ਜਾਮਣਾਂ ਬਣਾਉਣ ਖਾਤਰ ਕੀ ਕੀ ਸਮਾਨ ਲਿਆ। ਆਪਾਂ ਗੁਲਾਬ ਜਾਮਣਾਂ ਬਣਾਵਾਂਗੇ। ਗੁਲਾਬ ਜਾਮਣਾਂ ਬਣਾਉਣ ਖਾਤਰ ਆਪਾਂ ਖੰਡ ਲਈ ਹੈ 1.5 ਕੌਲੀ ਤੇ ਆ 2 ਚਮਚੇ ਆਪਾਂ ਮਿਲਕ ਪਾਊਡਰ ਲਏ ਆ ਤੇ ਇੱਕ ਕੌਲੀ ਸੂਜੀ ਦੀ ਲਈ ਆ। ਆਹ ਆਪਾਂ ਦੁੱਧ ਲਿਆ ਤੇ ਆਪਾਂ ਦੇਸੀ ਘਰ ਦਾ ਘਿਓ ਲਿਆ। ਆਪਾਂ ਚੁੱਲ੍ਹੇ ਉੱਤੇ ਕੜਾਹੀ ਰੱਖੀ ਹੈ। ਇੱਕ ਚਮਚਾ ਆਪਾਂ ਘਿਓ ਦਾ ਪਾਇਆ। ਹੁਣ ਆਪਾਂ ਸੂਜੀ ਪਾਵਾਂਗੇ, ਆਪਣਾ ਘਿਓ ਪਿਘਲ ਗਿਆ। ਇਹਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਦੁੱਧ ਪਾਵਾਂਗੇ। ਆਪਣੀ ਸੂਜੀ ਭੁੱਜ ਗਈ, ਹੁਣ ਆਪਾਂ ਇਹ 'ਚ ਦੁੱਧ ਪਾਉਂਦੇ ਹਾਂ। ਇੱਕ ਕੌਲੀ ਸੂਜੀ ਦੀ ਸੀ, ਆਪਾਂ 3 ਕੌਲੀਆਂ ਦੁੱਧ ਦੀਆਂ ਪਾਵਾਂਗੇ। ਆਪਾਂ 3 ਕੌਲੀਆਂ ਦੁੱਧ ਦੀਆਂ ਪਾਤੀਆਂ। ਹੁਣ ਆਪਾਂ ਮਿਲਕ ਪਾਊਡਰ ਪਾਵਾਂਗੇ। ਦੁੱਧ, ਸੂਜੀ ਤੇ ਮਿਲਕ ਪਾਊਡਰ ਆਪਾਂ ਹੁਣ ਰਲਾ ਲਾਂਗੇ। ਆਪਣੀ ਸੂਜੀ ਹੁਣ ਕੜਾਹੀ ਛੱਡ ਗਈ, ਦੇਖੋ। ਹੁਣ ਆਪਾਂ ਇਹਨੂੰ ਕੱਢ ਲਾਂਗੇ। ਆਪਾਂ ਪਾਣੀ ਪਾ ਲਿਆ 2 ਕੌਲੀਆਂ ਇਹਦੇ ਵਿੱਚ ਤੇ 2 ਕੌਲੀਆਂ ਆਪਾਂ ਖੰਡ ਦੀਆਂ ਪਾ ਲਈਆਂ ਤੇ 2 ਆਪਾਂ ਇਹ 'ਚ ਇਲਾਇਚੀਆਂ ਕੁੱਟ ਕੇ ਪਾ ਤਾ।
ਆਪਣੀ ਚਾਸਨੀ ਬਣ ਕੇ ਤਿਆਰ ਹੈ। ਬਸ ਇਹੋ ਜਿਹੀ ਚਾਸਨੀ ਆਪਾਂ ਨੂੰ ਚਾਹੀਦੀ। ਚਾਸਨੀ ਆਪਣੀ ਬਣ ਕੇ ਤਿਆਰ। ਹੁਣ ਆਪਾਂ ਗੈਸ ਬੰਦ ਕਰ ਦਿੰਦੇ। ਆਪਣਾ ਸੂਜੀ ਠੰਡੀ ਹੋ ਗਈ, ਹੁਣ ਆਪਾਂ ਇਹਨੂੰ ਮਸਲਦੇ ਹਥੇਲੀ ਨਾਲ ਮਸਲਾਂਗੇ। ਆਪਾਂ ਇੱਕ ਚਮਚਾ ਘਿਓ ਦਾ ਪਾ ਕੇ ਮਸਲ ਲਿਆ ਆਟੇ ਨੂੰ ਚੰਗੀ ਤਰ੍ਹਾਂ ਸੂਜੀ। ਆਪਾਂ ਚੰਗੀ ਤਰ੍ਹਾਂ ਮਲ ਲਿਆ। ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਸੁੱਟਦੇ ਹਾਂ ਗੁਲਾਬ ਜਾਮੁਨ। ਹਲਕੀਆਂ ਜਿਹੀਆਂ ਬਰਾਊਨ ਹੋ ਗਈਆਂ। ਚੰਗੀ ਤਰ੍ਹਾਂ ਪੱਕ ਚੁੱਕੀਆਂ, ਗੁਲਾਬ ਜਾਮਣਾਂ ਬਣ ਗਈਆਂ ਆਪਣੀਆਂ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ। ਇਹ ਆਪਾਂ ਦੇਸੀ ਘਿਓ 'ਚ ਹੀ ਬਣਾਉਣੇ ਆ। ਲਓ ਜੀ, ਆਪਾਂ ਹੋਰ ਪਾਉਂਦੇ।
ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਪਕਾਵਾਂਗੇ, ਅੰਦਰ ਤੱਕ ਪੱਕ ਜਾਣਗੇ। ਲਓ ਜੀ, ਆਪਣੀਆਂ ਗੁਲਾਬ ਜਾਮਣਾਂ ਇਹ ਵੀ ਪੱਕ ਕੇ ਤਿਆਰ ਹੈ। ਇਵੇਂ ਜੋਕਰ ਆਪਾਂ ਸਾਰੀਆਂ ਪਕਾ ਲਾਂਗੇ। ਆਪਣੀਆਂ ਕਿੱਡੀਆਂ ਵੱਡੀਆਂ ਵੱਡੀਆਂ ਹੋ ਗਈਆਂ ਗੁਲਾਬ ਜਾਮਣ। ਹੁਣ ਆਪਾਂ ਇਹਨਾਂ ਨੂੰ ਚਾਸਣੀ ਵਿੱਚ ਪਾਉਂਦੇ ਹਾਂ। ਇਹਨਾਂ ਨੂੰ ਹੁਣ ਆਪਾਂ ਢੱਕ ਦਿੰਦੇ ਹਾਂ, ਜਦੋਂ ਆਪਣੀਆਂ ਦੂਜੀਆਂ ਪੱਕ ਗਈਆਂ ਫਿਰ ਆਪਾਂ। ਲਓ ਜੀ, ਆਪਣੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੈ। ਤੇ ਹੁਣ ਤੁਹਾਨੂੰ ਅਸੀਂ ਇੱਕ ਕੱਢ ਕੇ ਦਿਖਾਉਂਦੇ ਹਾਂ। ਆਹ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਤੱਕ ਰਸ ਗਿਆ। ਕਿੱਡੀ ਨਰਮ ਤੇ ਮੁਲਾਇਮ ਬਣੀ ਹੈ। ਚਲੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਤਾਂ ਲਾਈਕ ਕਰਨਾ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।